ਆ ਸਰਕਾਰ ਹੈ ਕੋਈ ਹੈ? ਦੋ ਸਾਲ ਹੋ ਗਏ, ਕੈਪਟਨ ਦਿਖਾਇਆ, ਸ਼ਰਾਬ ਪੀ ਕੇ ਡੱਕਿਆ ਰਹਿੰਦਾ। ਮੇਰੇ ਕੋਲ ਟੀਚਰ ਆਏ ਸੀ, ਮੈਂ ਕਿਹਾ ਯਾਰ ਸਾਡੇ ਟਾਈਮ ਤਾਂ ਤੁਸੀਂ ਟੈਂਕੀਆਂ ਤੇ ਚੜ੍ਹ ਜਾਂਦੇ ਸੀ, ਮੈਂ ਕਿਹਾ ਹੁਣ ਵੀ ਚੜ੍ਹ ਜਿਓ। ਯਾਰ ਇਹ ਜਿਹਾ ਨਖਿੱਧ ਨਿਕੰਮਾ ਨਲਾਇਕ ਮੁੱਖ ਮੰਤਰੀ ਕਦੇ ਮਿਲ ਸਕਦਾ? ਉਹਨਾਂ ਨੂੰ ਦਿਖਾ ਦਿਓ ਕਿਵੇਂ ਜੇ ਪੱਚੀ ਤੀਹ ਹਜ਼ਾਰ ਤੇ ਗੁਰਦਾਸਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਲੀਡ ਆ ਜੇ, ਇਹਨਾਂ ਨੂੰ ਛਿੱਤਰ ਆਪਣੇ ਆਪ ਪੈਣਗੇ।
ਲੋਕ ਸਭਾ ਚੋਣਾਂ ਨੇੜੇ ਹੋਣ ਕਾਰਨ ਸਿਆਸੀ ਆਗੂ ਲੋਕਾਂ ਵਿੱਚ ਵਿਚਰ ਰਹੇ ਨੇ। ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਗੁਰਦਾਸਪੁਰ ਪਹੁੰਚੇ, ਜਿੱਥੇ ਉਹਨਾਂ ਨੇ ਪਾਰਟੀ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਅਤੇ ਲੋਕਾਂ ਨੂੰ ਸੰਬੋਧਨ ਕੀਤਾ। ਆਪਣੇ ਸੰਬੋਧਨ ਦੌਰਾਨ ਸੁਖਬੀਰ ਬਾਦਲ ਨੇ ਕੈਪਟਨ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧੇ।
ਆ ਜਿਹੜੇ ਪਾੜੇ ਵਰਗੇ ਐਮਐਲਏ ਹੈ, ਆ ਸੋਚਦੇ ਹੈ ਕਿ ਹੁਣ ਅਸੀਂ ਬਣ ਗਏ ਐਮਐਲਏ, ਸਰਕਾਰ ਸਾਡੀ ਹੈ। ਦਿਨ ਤਾਂ ਮਿੰਟ ਚ ਟੱਪ ਜਾਂਦੇ। ਸਵੇਰੇ ਚੜ੍ਹਿਆ ਸੀ ਤਾਂ ਅੱਜ ਰਾਤ ਹੋ ਜਾਣੀ ਹੈ, ਇੱਕ ਦਿਨ ਹੋਰ ਟੱਪ ਗਿਆ, ਕਿੱਧਰ ਭੱਜ ਕੇ ਜਾਣਗੇ? ਜੇ ਜਿਹਾ ਜ਼ੁਲਮ ਕੀਤਾ ਹੈ, ਆ ਭੱਜਣ ਨਹੀਂ ਦਿੰਦੇ ਇਹਨਾਂ ਨੂੰ। ਮੈਂ ਅਫਸਰ ਸਾਹਿਬਾਨ ਨੂੰ ਕਹਿਣਾ ਚਾਹਣਾ, ਖਾਸ ਕਰਕੇ ਪੁਲਿਸ ਵਿੱਚ, ਕਿ ਤੁਹਾਨੂੰ ਭਰਤੀ ਕੀਤਾ ਗਿਆ ਹੈ ਕਾਨੂੰਨ ਨੂੰ ਰੱਖਣ ਵਾਸਤੇ, ਕਾਨੂੰਨ ਨੂੰ ਤੋੜਨ ਵਾਸਤੇ ਨਹੀਂ। ਜਿਹੜੇ ਅਫਸਰ ਕਾਨੂੰਨ ਤੋੜਦੇ ਐ, ਉਹ ਨੌਕਰੀ ਤੋਂ ਵੀ ਜਾ ਸਕਦੇ ਐ। ਹਲੇ ਤੱਕ ਉਹ ਗਏ ਨਹੀਂ, ਇਸ ਕਰਕੇ ਇਹ ਸੋਚਦੇ ਸਾਡਾ ਕੀ ਵਿਗੜ ਜੂਗਾ, ਝੂਠੇ ਪਰਚੇ ਦੇ ਦਿਓ। ਹੁਣ ਦਾ ਜਿਹੜਾ ਮੰਤਰੀ ਹੈ ਜਾਂ ਲੀਡਰ ਹੈ, ਇਹਨੇ ਕਿਸੇ ਨੇ ਤੁਹਾਨੂੰ ਬਚਾਉਣਾ ਨਹੀਂ। ਅੱਜ ਤੁਸੀਂ ਆਪਣੀ ਪੋਸਟਿੰਗ ਵਾਸਤੇ, ਐਸਐਚਓ ਲੱਗਣ ਵਾਸਤੇ, ਡੀਐਸਪੀ ਹਲਕੇ ਤੇ ਲੱਗਣ ਵਾਸਤੇ ਤੁਸੀਂ ਉਹਨਾਂ ਕਹਿਣ ਤੇ ਝੂਠੇ ਪਰਚੇ ਦੇ ਦਿੱਤੇ ਹੈ। ਤੁਹਾਡੀ ਹਲੇ ਦਸ ਸਾਲ ਨੌਕਰੀ ਪਈ ਹੈ, ਪੰਦਰਾਂ ਸਾਲ ਨੌਕਰੀ ਪਈ ਹੈ, ਪਰ ਇੱਕ ਗੱਲ ਯਾਦ ਰੱਖੋ, ਮੈਂ ਫੈਸਲਾ ਕੀਤਾ ਹੈ, ਹੋਰ ਕੰਮ ਭਾਵੇਂ ਬਾਅਦ ਚ ਕਰਾਂਗੇ, ਪ੍ਰਮਾਤਮਾ ਮਿਹਰ ਕਰੇ ਸਰਕਾਰ ਬਣਾ ਦੇ, ਜਿਹੜੇ ਅਫਸਰਾਂ ਨੇ ਝੂਠੇ ਪਰਚੇ ਕੀਤੇ, ਖਾਨਦਾਨਾਂ ਨੂੰ, ਲੋਕਾਂ ਨੂੰ ਘਰੋਂ ਕੱਢ ਕੱਢਿਆ, ਸਭ ਤੋਂ ਪਹਿਲੇ ਉਹਨਾਂ ਨੂੰ ਨੌਕਰੀ ਚੋਂ ਕੱਢ ਕੇ ਜੇਲ੍ਹਾਂ ਸੁੱਟੂਗਾ ਮੈਂ।
ਬੋਲੇ ਸੋ ਨਿਹਾਲ।
ਤੇ ਤੁਸੀਂ ਜਾਣਦੇ ਹੋ, ਜੋ ਮੈਂ ਕਹਿ ਦਿੰਦਾ ਪੂਰਾ ਕਰਕੇ ਦਿੰਦਾ ਉਹਨਾਂ।
ਉਹਨਾਂ ਮੈਂ ਸਾਰੇ ਅਫਸਰਾਂ ਨੂੰ ਕਹਿਣਾ ਚਾਹੁੰਦਾ, ਸੋਚੋ ਤੁਸੀਂ ਆਪਣੇ ਪਰਿਵਾਰ ਤੇ, ਤੁਹਾਡੇ ਪਰਿਵਾਰ ਤੇ ਕੋਈ ਭੁੱਕੀ ਪਾ ਦੇ ਤੇ ਤੁਹਾਡੇ ਬਜ਼ੁਰਗ ਨੂੰ, ਤੁਹਾਡੀ ਮਾਤਾ ਨੂੰ ਅੰਦਰ ਕਰ ਦੇ, ਫਿਰ ਤੁਹਾਡੀ ਕੀ ਬੀਤੂਗੀ? ਉਹ ਸੋਚ ਕੇ ਤੁਸੀਂ ਫੈਸਲਾ ਕਰੇ ਕਰਨ। ਆ ਜਿਹੜੇ ਪਾੜਾ ਜਾਂ ਕੋਈ ਐਮਐਲਏ ਹੈ, ਐਨੇ ਤਾਂ ਕਿੱਥੋਂ ਆਰਡਰ ਦੇਤਾ, ਕੀ ਕਰ ਲੂਗਾ? ਤੁਹਾਡੀ ਬਦਲੀ ਕਰ ਲੂਗਾ? ਘੱਟ ਤੋਂ ਘੱਟ ਤੁਹਾਡੇ ਪੰਦਰਾਂ ਸਾਲ ਨੌਕਰੀ ਤਾਂ ਬਚ ਜੂਗੀ। ਹੁਣ ਤਾਂ ਤੁਸੀਂ ਉਹਦੇ ਆਖੇ ਲੱਗ ਕੇ ਤੁਸੀਂ ਆ ਦੋ ਸਾਲ ਟਪਾ ਲਓਗੇ, ਦੋ ਸਾਲ ਬਾਅਦ ਤੁਹਾਡੀ ਨੌਕਰੀ ਡਿਸਮਿਸ ਕੀਤੇ ਜਾਣਗੇ। ਮੈਂ ਤੁਹਾਨੂੰ ਅੱਜ ਦੱਸਾਂ, ਮੈਂ ਤੁਹਾਨੂੰ ਮੈਂ ਗਰੰਟੀ ਨਾਲ ਕਹਿੰਦਾ, ਹੋਰ ਬਾਅਦ 'ਚ ਸੜਕਾਂ ਸੁੜਕਾਂ ਡਿਵੈਲਪਮੈਂਟ ਬਾਅਦ ਚ ਕਰਾਂਗੇ, ਪਹਿਲੇ ਦੋ ਮਹੀਨੇ ਆ ਦੋ ਹੱਥ ਕਰਕੇ ਦੇਖਾਂਗੇ। ਤੁਸੀਂ ਹੈਰਾਨ ਹੋ, ਤੁਸੀਂ ਹੈਰਾਨ ਹੋ, ਝੂਠੇ ਪਰਚੇ, ਇਹ ਜਿਹੇ ਪਰਚੇ ਕਿਤੇ ਸੋਚ ਨਹੀਂ ਸਕਦੇ ਤੁਸੀਂ। ਲੋਕਾਂ ਨੂੰ ਤੰਗ ਇੰਨਾ ਕੀਤਾ, ਮੈਂ ਕਹਿੰਦਾ ਤੁਸੀਂ ਤਾਂ ਬਹਾਦਰ ਹੋ ਗੁਰਦਾਸਪੁਰ ਵਾਲੇ, ਤੁਸੀਂ ਬਹੁਤ ਬਹਾਦਰ ਹੋ। ਤੁਸੀਂ ਪਰਚੇ ਹੋਣ ਦੇ ਬਾਵਜੂਦ ਡਟ ਕੇ ਮੁਕਾਬਲਾ ਕਰ ਰਹੇ ਹੋ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਜਿੰਨਾ ਜ਼ੁਲਮ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ ਕੀਤਾ, ਜੇ ਕਾਂਗਰਸੀਆਂ ਦੇ ਹੋਣ ਲੱਗੇ ਤਾਂ ਭੱਜ ਜਾਣਗੇ, ਮੈਨੂੰ ਲੱਗਦਾ ਬਾਰਡਰ ਟੱਪ ਕੇ ਉਹਨੇ ਹਿੰਦੁਸਤਾਨ 'ਚ ਨਹੀਂ ਰਹਿਣਾ। ਆਹ ਤਾਂ ਆਪਣੇ ਹੀ ਦਲੇਰ ਹੈ, ਤਗੜੇ ਹੈ। ਤੇ ਸ਼੍ਰੋਮ ਮੈਂ ਕਈ ਵਰਕਰਾਂ ਕੋਲੇ ਗਿਆ, ਮੈਨੂੰ ਇੱਕ ਵਰਕਰ ਆਇਆ ਜੀ ਕਿ ਮੇਰੇ ਛੇ ਪਰਚੇ ਹੋਏ ਆ, ਕਹਿੰਦਾ ਪੂਰਾ ਕਾਇਮ ਹੈ ਜੀ, ਮੈਂ ਮੈਂ ਹੁਣੇ ਤਿੰਨ ਮਹੀਨੇ ਲਾ ਕੇ ਆਇਆ। ਕਹਿੰਦਾ ਕੋਈ ਗੱਲ ਨਹੀਂ, ਕੋਈ ਫਿਕਰ ਨਹੀਂ, ਕੋਈ ਪਰਵਾਹ ਨਹੀਂ। ਕਹਿੰਦਾ ਕੋਈ ਗੱਲ ਨਹੀਂ, ਦੋ ਸਾਲ ਹੀ ਰਹਿ ਗਏ ਨਾ ਹੁਣ, ਤਿੰਨ ਸਾਲ। ਬਾਬੇ ਵਾਲੇ ਸਾਹਿਬ, ਮੈਂ ਕਿਹਾ ਤੁਹਾਡੇ ਤੇ ਕਿੰਨੇ ਹੋਏ?
ਮੇਰੇ ਤੇ ਤਾਂ ਨਹੀਂ ਕੋਈ ਇੱਧਰ ਰੋਂਦੇ ਨੇ।
ਤੇਰੇ ਦੇ ਮੈਂ ਅਗਲੀ ਵਾਰ ਤੈਨੂੰ ਟਿਕਟ ਦੇਣੀ ਪੈਣੀ ਹੈ। ਮੈਂ ਤਾਂ ਬੱਬੇ ਵਾਲੇ ਸਾਹਿਬ ਨੂੰ ਕਿਹਾ ਸੀ, ਮੈਂ ਕਿਹਾ ਜਿਹੜਾ ਹੁਣ ਤੁਸੀਂ ਹਲਕੇ ਦੇ ਮਤਲਬ ਮਾਰਕੀਟ ਕਮੇਟੀ ਦਾ ਚੇਅਰਮੈਨ ਲਾਉਣਾ ਹੈ, ਕਿਤੇ ਹੋਰ ਸਰਕਾਰ ਬਣੂਗੀ, ਇਹ ਪੋਸਟਾਂ ਆਇਆ ਨਹੀਂ ਹਲਕੇ 'ਚ, ਜਿਹਦੇ ਸਭ ਤੋਂ ਵੱਧ ਪਰਚੇ ਹੋਏ ਉਹਨੂੰ ਬਣਾਇਓ, ਸੋ ਜਿਹਨੇ ਬਣਨਾ ਕਰਾ ਲਓ ਪਰਚੇ ਜਿਹਦੀ। ਆ ਸਰਕਾਰ ਹੈ ਕੋਈ ਹੈ, ਦੋ ਸਾਲ ਹੋ ਗਏ ਕੈਪਟਨ ਦਿਖਾਇਆ, ਸ਼ਰਾਬ ਪੀ ਕੇ ਡੱਕਿਆ ਰਹਿੰਦਾ, ਉਹਨੂੰ ਪਤਾ ਹੀ ਨਹੀਂ ਹੋ ਕੀ ਰਿਹਾ ਪੰਜਾਬ 'ਚ, ਲੋਕੀ ਜਿਉਂਦੇ ਆ ਮਰਦੇ ਆ।
ਸੁਖਬੀਰ ਬਾਦਲ ਨੇ ਪੰਜਾਬ ਦੇ ਵੱਖ-ਵੱਖ ਮੁੱਦਿਆਂ ਤੇ ਕੈਪਟਨ ਸਰਕਾਰ ਨੂੰ ਤਾਂ ਘੇਰਿਆ ਹੀ, ਨਾਲ ਹੀ ਸੁਖਬੀਰ ਬਾਦਲ ਨੇ ਕੈਪਟਨ ਅਮਰਿੰਦਰ ਸਿੰਘ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਕੈਪਟਨ ਸਾਹਿਬ ਨੇ ਪੰਜਾਬ ਦਾ ਤਾਂ ਕੀ ਸਵਾਰਨਾ ਸੀ, ਉਹਨਾਂ ਨੇ ਤਾਂ ਆਪਣੇ ਸ਼ਹਿਰ ਦਾ ਵੀ ਕੁਝ ਨਹੀਂ ਕੀਤਾ।
ਤੁਸੀਂ ਦੇਖ ਲਓ ਜਿਵੇਂ ਬੱਬੇ ਵਾਲੀ ਸਾਹਿਬ ਤੁਹਾਡੇ ਹਲਕੇ ਦੇ ਸੇਵਾਦਾਰ ਹੈ, ਕੈਪਟਨ ਪਟਿਆਲਾ ਅਸੈਂਬਲੀ ਹਲਕੇ ਤੋਂ ਐਮਐਲਏ ਜਿੱਤ ਕੇ ਆਇਆ। ਮੈਂ ਪਟਿਆਲੇ ਹੁਣੀ ਜਾ ਕੇ ਮਿਲਣੀ ਪ੍ਰੋਗਰਾਮ 'ਚ ਮੈਂ ਪੁੱਛਿਆ ਕਿੰਨੇ ਵਾਰ ਕੈਪਟਨ ਆਇਆ ਮੁੱਖ ਮੰਤਰੀ ਬਣ ਕੇ, ਕਹਿੰਦੇ ਆ ਆਇਆ ਕੀ ਇੱਕ ਵਾਰ ਵੀ ਨਹੀਂ ਆਇਆ, ਧੰਨਵਾਦ ਕਰਨ ਵੀ ਨਹੀਂ ਆਇਆ।
ਦੇਖੋ, ਜਿਹੜੇ ਆਪਣੇ ਹਲਕੇ 'ਚ ਹੀ ਨਹੀਂ ਗਿਆ ਢਾਈ ਸਾਲ, ਤੁਸੀਂ ਦੇਖ ਲਓ, ਐਡੇ ਐਡੇ ਟੋਏ ਸੀ ਪਟਿਆਲੇ ਸ਼ਹਿਰ 'ਚ, ਮੈਂ ਜਾ ਕੇ ਆਇਆ, ਮੈਂ ਕਿਹਾ ਕੈਪਟਨ ਗ੍ਰਾਂਟ ਭੇਜੀ ਕਿ ਦਵਾਨੀ ਨਹੀਂ। ਦੇਖ ਲਓ, ਮੁੱਖ ਮੰਤਰੀ ਬਣਿਆ, ਘੱਟ ਤੋਂ ਘੱਟ ਆਪਣੇ ਹਲਕੇ ਤੋਂ ਕੰਮ ਚੱਕਦੇ, ਕੋਈ ਪਰਵਾਹ ਨਹੀਂ, ਕੋਈ ਫਿਕਰ ਨਹੀਂ। ਪੰਜਾਬ 'ਚ ਕਿਤੇ ਦਿਖਾਈ ਦਿੱਤਾ? ਤੁਸੀਂ ਦੇਖ ਲਓ, ਮੁੱਖ ਮੰਤਰੀ ਜਦੋਂ ਬਣਦਾ ਹੁੰਦਾ, ਕੋਈ ਵੀ ਮੁੱਖ ਮੰਤਰੀ ਬਣਦਾ, ਸਭ ਤੋਂ ਪਹਿਲੇ ਮੁੱਖ ਮੰਤਰੀ ਕੰਮ ਕੀ ਕਰਦਾ? ਜੋ ਸਹੁੰ ਚੁੱਕਦਾ ਨਾ, ਸਭ ਤੋਂ ਪਹਿਲੇ ਉਹ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਦਾ, ਪ੍ਰਮਾਤਮਾ ਤੋਂ ਆਸ਼ੀਰਵਾਦ ਲੈਂਦਾ ਕਿ ਮੈਨੂੰ ਮੌਕਾ ਪ੍ਰਮਾਤਮਾ ਨੇ ਦਿੱਤਾ ਤੇ ਮੈਂ ਪੰਜ ਸਾਲ ਸੇਵਾ ਕਰਾਂ ਪੰਜਾਬ ਦੀ। ਕੈਪਟਨ ਮੁੱਖ ਮੰਤਰੀ ਸਹੁੰ ਚੁੱਕੀ, ਪੰਦਰਾਂ ਦਿਨ ਟੱਪ ਗਏ, ਅਸੀਂ ਕਿਹਾ ਹੁਣ ਆ ਜਾਊਗਾ, ਜਾਊਗਾ। ਮਹੀਨਾ ਟੱਪ ਗਿਆ, ਫਿਰ ਨਹੀਂ ਗਿਆ। ਡੇਢ ਮਹੀਨਾ ਟੱਪ ਗਿਆ, ਦੋ ਮਹੀਨੇ ਟੱਪ ਗਏ, ਢਾਈ ਮਹੀਨੇ ਟੱਪ ਗਏ, ਤਿੰਨ ਮਹੀਨੇ ਟੱਪ ਗਏ, ਸਾਢੇ ਤਿੰਨ ਮਹੀਨੇ ਟੱਪ ਗਏ। ਫਿਰ ਅਸੀਂ ਰੌਲਾ ਪਾਤਾ ਸੀ ਕਿ ਯਾਰ ਘੱਟ ਤੋਂ ਘੱਟ ਗੁਰੂ ਘਰ ਜਾ ਕੇ ਮੱਥਾ ਤਾਂ ਟੇਕਿਆ। ਫਿਰ ਪੰਜ ਮਿੰਟ ਬਾਅਦ ਗਿਆ। ਤੁਸੀਂ ਦੇਖੋ, ਸਾਢੇ ਤਿੰਨ ਮਹੀਨੇ ਬਾਅਦ ਇਹਨੂੰ ਆਹ ਮੈਨੂੰ ਲੱਗਦਾ ਰੱਬ ਨੂੰ ਮੰਨਦਾ ਹੀ ਨਹੀਂ, ਪਰਵਾਹ ਹੀ ਨਹੀਂ ਹੈ। ਤੁਸੀਂ ਦੇਖ ਲਓ, ਤੁਸੀਂ ਘਰਾਂ 'ਚ ਤੁਹਾਡੇ ਲੜਾਈ ਪੈ ਜੇ, ਦੋ ਪਿੰਡਾਂ ਦੇ ਧੜਿਆਂ 'ਚ ਲੜਾਈ ਪੈ ਜੇ, ਆਪਾਂ ਕੀ ਕਹਿੰਦੇ ਹੁੰਦੇ ਆ ਕਿ ਯਾਰ ਗੁਰੂ ਘਰ ਚੱਲੋ, ਉੱਥੇ ਫੈਸਲਾ ਕਰਾਂਗੇ। ਜਿਹੜੇ ਝੂਠ ਬੋਲਦਾ ਉਹ ਬੰਦਾ ਗੁਰੂ ਘਰ ਨਹੀਂ ਜਾਂਦਾ, ਪਹਿਲਾਂ ਹੀ ਮੰਨ ਜਾਂਦਾ ਯਾਰ ਮੈਥੋਂ ਗਲਤੀ ਹੋਈ ਆ, ਕੁਛ ਕਰਿਆ। ਤੇ ਕੈਪਟਨ ਨੇ ਤਾਂ ਗੁਟਕਾ ਸਾਹਿਬ ਤੇ ਹੱਥ ਰੱਖ ਕੇ, ਮੱਥੇ ਨਾਲ ਲਾ ਕੇ, ਤਖਤ ਸ੍ਰੀ ਦਮਦਮਾ ਸਾਹਿਬ ਤੱਕ ਹੱਥ ਕਰਕੇ ਝੂਠ ਸਹੁੰ ਖਾਧੀ। ਇਹ ਤੋਂ ਵੱਡੀ ਬੇਅਦਬੀ ਕੀ ਹੋ ਸਕਦੀ ਹੈ? ਜਿਹੜਾ ਗੁਰੂ ਦਾ ਨਹੀਂ ਬਣਿਆ ਉਹ ਤੁਹਾਡਾ ਕੀ ਬਣੂਗਾ? ਜਿਹਨੂੰ ਗੁਰੂ ਤੋਂ ਨਹੀਂ ਡਰ, ਪਰਮਾਤਮਾ ਤੋਂ ਨਹੀਂ ਡਰ, ਉਹ ਤੁਹਾਡਾ ਕੀ ਬਣੂਗਾ? ਤੇ ਉਹਦੇ ਬਾਅਦ ਝੂਠੀ ਸਹੁੰ ਖਾ ਲਈ, ਸਹੁੰ ਖਾ ਕੇ ਹਫ਼ਤੇ ਬਾਅਦ ਸਰਕਾਰ ਬਣਾ ਕੇ ਦਸ ਦਿਨਾਂ ਬਾਅਦ ਕਹਿੰਦਾ ਐਲਾਨ ਕਰਦਾ ਅਖਬਾਰਾਂ 'ਚ, ਮੈਂ ਨਹੀਂ ਅਗਲਾ ਇਲੈਕਸ਼ਨ ਲੜਨਾ। ਇਹਦਾ ਮਤਲਬ ਕੀ ਹੈ? ਫੜ ਲਓ ਪੂਛ, ਮੈਂ ਤੁਸੀਂ ਕੁਝ ਨਹੀਂ ਕਰ ਸਕਦੇ ਮੇਰਾ, ਇਹਦਾ ਤੁਸੀਂ ਕੀ ਵਿਗਾੜ ਲਓਗੇ ਮੇਰਾ? ਹੁਣ ਕਹਿੰਦਾ ਮੈਂ ਤਾਂ ਠੱਗੀ ਮਾਰਨੀ ਸੀ, ਮਾਰ ਲਈ, ਹੁਣ ਮੈਂ ਪੰਜ ਸਾਲ ਤੋਂ ਬੈਠਾ ਹਾਂ। ਪ੍ਰਮਾਤਮਾ ਨਾਲ ਜੋ ਠੱਗੀ ਕੋਈ ਨਹੀਂ ਮਾਰ ਸਕਦਾ। ਐਸੀ ਜ਼ਿੰਦਗੀ ਜਦੋਂ ਭਰਨਾ ਮੁਮਕਿਨ ਹੈ ਤੇ ਤੁਸੀਂ ਦੇਖ ਲਓਗੇ ਤੇ ਤੁਹਾਡੇ ਕੋਲ ਇੱਕ ਮੌਕਾ ਹੈ ਤੋਂ ਬਦਲਾ ਲੈਣ ਦਾ। ਆ ਪਾਰਲੀਮੈਂਟ ਦੇ ਵਿੱਚ, ਪਾਰਲੀਮੈਂਟ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤੀਏ, ਆ ਕਾਂਗਰਸੀਆਂ ਨੂੰ ਬਿਠਾ ਕੇ ਉਹਨੂੰ ਕੱਢ ਕੇ ਬਾਹਰ ਮਾਰਨਗੇ ਮੁੱਖ ਮੰਤਰੀ ਤੋਂ। ਅੱਜ ਹਾਲਾਤ ਕੀ ਹੈ ਪੰਜਾਬ 'ਚ? ਕੈਪਟਨ ਨੇ ਦੇਣਾ ਕੀ ਸੀ, ਸਾਰਾ ਕੁਝ ਬੰਦ ਕਰਤਾ। ਬਾਰਾਂ ਤੇਰਾਂ ਸੌ ਕਰੋੜ ਬੁਢਾਪਾ ਪੈਨਸ਼ਨ ਨਹੀਂ ਆਈ ਹਲੇ ਤੱਕ, ਬਾਰਾਂ ਸੌ ਕਰੋੜ। ਐਸੀ ਭਾਈਚਾਰੇ ਦੇ ਬੱਚੇ ਅਸੀਂ ਪੜ੍ਹਾਉਂਦੇ ਸੀ ਕਾਲਜਾਂ ਨੂੰ ਮੁਫਤ ਪੜ੍ਹਾਉਂਦੇ ਸੀ ਅਸੀਂ, ਕਾਲਜਾਂ ਨੂੰ ਸੱਤ ਸੌ ਕਰੋੜ ਰੁਪਏ ਸਾਲ ਦਾ ਖਜ਼ਾਨੇ ਤੋਂ ਦਿੰਦੇ ਸੀ। ਕੋਈ ਅਠਾਰਾਂ ਸੌ ਕਰੋੜ ਰੁਪਏ ਬਕਾਇਆ ਇਹਨੇ ਦਿੱਤਾ ਨਹੀਂ, ਤਾਂ ਅੱਜ ਸਾਰੇ ਕਾਲਜਾਂ ਨੇ ਐਸੀ ਬੱਚਿਆਂ ਨੂੰ ਬਾਹਰ ਕੱਢ ਦਿੱਤਾ।
ਜਿਹੜੇ ਅਸੀਂ ਖੇਡਾਂ ਦੇ ਸਮਾਨ ਦਿੰਦੇ ਸੀ, ਬੰਦ ਕਰ ਦਿੱਤਾ। ਲੜਕੀ ਨੂੰ ਗਿਆਰਵੀਂ ਸਾਈਕਲ ਦਿੰਦੇ ਸੀ ਜਾਣ ਕੇ ਕੋਲ ਸਕੂਲ ਜਾਣ ਵਾਸਤੇ, ਬੰਦ ਕਰ ਦਿੱਤਾ। ਜਿਮ ਸਮਾਨ ਦਿੰਦੇ ਸੀ, ਬੰਦ ਕਰ ਦਿੱਤਾ। ਅਸੀਂ ਤੁਹਾਡੇ ਸੇਵਾ ਕੇਂਦਰ ਖੋਲ੍ਹੇ ਸੀ, ਤੁਹਾਡੇ ਪਿੰਡਾਂ 'ਚ ਤੁਹਾਡੇ ਕੰਮ ਹੋ ਜਾਣ, ਸਾਰੇ ਬੰਦ ਕਰ ਦਿੱਤੇ। ਆਟਾ ਦਾਲ ਸਕੀਮ ਚਾਲੂ ਕੀਤੀ ਸੀ, ਕੋਈ ਦਾਲ ਦੂਲ ਨਹੀਂ, ਆਟਾ ਵੀ ਮਿਲਦਾ ਸ਼ਾਇਦ ਹੀ ਆਉਂਦਾ। ਦੋ ਸੌ ਯੂਨਿਟ ਬਿਜਲੀ ਦੇ ਐਸਸੀ ਭਾਈਚਾਰੇ ਨੂੰ ਦਿੰਦੇ ਸੀ, ਇਹਨੇ ਬੰਦ ਕਰ ਦਿੱਤੇ। ਅੱਜ ਵੀਹ ਹਜ਼ਾਰ, ਪੰਦਰਾਂ ਹਜ਼ਾਰ, ਪੈਂਤੀ ਹਜ਼ਾਰ ਦੇ ਗਰੀਬਾਂ ਦੇ ਬਿੱਲ ਆ ਰਹੇ ਆ। ਐਡੀ ਵੱਡੀ ਠੱਗੀ। ਮੁੱਖ ਮੰਤਰੀ ਤੀਰਥ ਯਾਤਰਾ ਅਸੀਂ ਚਲਾਉਂਦੇ ਸੀ, ਬੰਦ ਕਰ ਦਿੱਤੀ। ਅੱਠ ਸੌ ਪ੍ਰਾਇਮਰੀ ਸਕੂਲ ਬੰਦ ਕਰ ਦਿੱਤੇ, ਮੈਟਰੋ ਮੈਰੀਟੋਰੀਅਸ ਸਕੂਲ ਬੰਦ ਕਰ ਦਿੱਤੇ ਇਹਨਾਂ ਨੇ। ਜਿਹੜੇ ਮੁਲਾਜ਼ਮ ਆ, ਇਹਨਾਂ ਨੂੰ ਕੋਈ ਡੀਏ ਨਹੀਂ ਮਿਲ ਰਿਹਾ, ਉਹਨਾਂ ਦੀ ਤਨਖਾਹ ਨਹੀਂ ਮਿਲਦੀਆਂ। ਜਿਹੜੇ ਪੇ ਕਮਿਸ਼ਨ ਲਾਗੂ ਨਹੀਂ ਕੀਤਾ। ਆ ਵਿਚਾਰੇ ਗੰਨਾ ਜਿਹੜੇ ਵੇਚ ਵੇਚ ਤੁਸੀਂ ਬੀਜਿਆ, ਪਿਛਲੇ ਸਾਲ ਦਾ ਬਕਾਇਆ ਨਹੀਂ ਮਿਲਿਆ ਤੁਹਾਨੂੰ ਹਾਲੇ ਤੱਕ, ਤੇ ਇਸ ਸਾਲ ਦਾ ਕੀ ਕਰੋਗੇ? ਤੇ ਲੋਕੀ ਧਰਨਾ ਦਿੰਦੇ ਆ, ਕੋਈ ਪਰਵਾਹ ਨਹੀਂ, ਕੋਈ ਫਿਕਰ ਨਹੀਂ। ਕਿਸਾਨ ਭਰਾ ਮਰਨ ਵਾਸਤੇ ਬੈਠੇ ਐ, ਕੈਪਟਨ ਨਹੀਂ ਮਿਲਦਾ ਉਹਨਾਂ ਨੂੰ। ਜੇ ਟੀਚਰਾਂ ਨੇ ਟੀਚਰਾਂ ਨੂੰ ਕਿਹਾ ਚਾਲੀ ਹਜ਼ਾਰ ਤੋਂ ਤਨਖਾਹ ਕਰਤੀ ਪੰਦਰਾਂ ਹਜ਼ਾਰ, ਟੀਚਰਾਂ ਨੇ ਧਰਨੇ ਦਿੱਤੇ, ਉਹਨਾਂ ਨੂੰ ਲਾਠੀ ਮਾਰ ਕੇ ਭਜਾਇਆ। ਮੇਰੇ ਕੋਲ ਟੀਚਰ ਆਏ ਸੀ, ਮੈਂ ਕਿਹਾ ਯਾਰ ਸਾਡੇ ਟਾਈਮ ਤਾਂ ਤੁਸੀਂ ਟੈਂਕੀਆਂ ਤੇ ਚੜ੍ਹ ਜਾਂਦੇ ਸੀ, ਮੈਂ ਕਿਹਾ ਹੁਣ ਵੀ ਚੜ੍ਹ ਜਿਓ। ਉਹ ਕਹਿੰਦੇ ਤੁਸੀਂ ਤਾਂ ਅਗਲੇ ਦਿਨ ਤਾਰ ਲੈਂਦੇ ਸੀ, ਇਹਨੇ ਤਾਰਨਾ ਹੀ ਨਹੀਂ ਥੱਲੇ, ਆਹ ਮਿਲਦਾ ਹੀ ਨਹੀਂ, ਕਹਿੰਦਾ ਬੈਠੇ ਰਹੋ ਉੱਥੇ। ਇਹ ਇਹ ਜਿਹਾ ਨਖਿੱਧ ਨਿਕੰਮਾ ਨਲਾਇਕ ਮੁੱਖ ਮੰਤਰੀ ਕਦੇ ਮਿਲ ਸਕਦਾ?
ਇੰਨਾ ਹੀ ਨਹੀਂ, ਸੁਖਬੀਰ ਬਾਦਲ ਵੱਲੋਂ ਸੁਨੀਲ ਜਾਖੜ ਨੂੰ ਵੀ ਨਿਸ਼ਾਨਾ ਬਣਾਇਆ ਗਿਆ। ਦੱਸਦੇ ਕਿ ਬੀਤੇ ਦਿਨੀ ਸੁਨੀਲ ਜਾਖੜ ਨੇ ਕਿਹਾ ਸੀ ਕਿ ਸੁਖਬੀਰ ਬਾਦਲ ਪੰਥਕ ਹੋਣ ਦਾ ਡਰਾਮਾ ਕਰ ਰਿਹਾ। ਇਸੇ ਗੱਲ ਦਾ ਜਵਾਬ ਦਿੰਦਿਆਂ ਸੁਖਬੀਰ ਬਾਦਲ ਨੇ ਕਿਹਾ ਕਿ ਜੇਕਰ ਉਹਨਾਂ ਨੂੰ ਇੰਨਾ ਹੀ ਹੈ ਤਾਂ ਉਹ ਫਿਰੋਜ਼ਪੁਰ ਤੋਂ ਭੱਜ ਕਿਉਂ ਰਹੇ ਨੇ। ਸੁਖਬੀਰ ਬਾਦਲ ਨੇ ਸੁਨੀਲ ਜਾਖੜ ਨੂੰ ਫਿਰੋਜ਼ਪੁਰ ਤੋਂ ਚੋਣ ਲੜਨ ਦਾ ਚੈਲੰਜ ਦਿੱਤਾ ਹੈ।
ਐਤਕੀ ਫੈਸਲਾ ਕਰ ਲਓ। ਆ ਜਿਹੜੇ ਐਮਐਲਏ ਪਾੜੇ ਵਰਗੇ ਕਹਿੰਦੇ ਸੀ ਇੰਨੀਆਂ ਐਮ ਪੰਚਾਇਤਾਂ ਜਿੱਤ ਗਏ, ਭਾਵੇਂ ਪੈਸੇ ਲੈ ਕੇ ਠੱਗੀ ਮਾਰ ਕੇ ਇੰਨੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਜਿੱਤ ਗਏ। ਆ ਜਿਹੜਾ ਪਾਰਲੀਮੈਂਟ ਹੈ, ਇੱਥੇ ਨਾ ਪੰਜਾਬ ਪੁਲਿਸ ਕੁਝ ਕਰ ਸਕਦੀ ਹੈ ਨਾ ਅਫਸਰ। ਆਹ ਤਾਂ ਸੈਂਟਰਲ ਇਲੈਕਸ਼ਨ ਕਮਿਸ਼ਨ ਹੈ, ਉਹਨਾਂ ਨੂੰ ਦਿਖਾ ਦਿਓ ਕਿਵੇਂ ਜੇ ਪੱਚੀ ਤੀਹ ਹਜ਼ਾਰ ਤੇ ਗੁਰਦਾਸਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਲੀਡ ਆ ਜੇ, ਇਹਨਾਂ ਨੂੰ ਛਿੱਤਰ ਆਪਣੇ ਆਪ ਪੈਣਗੇ। ਤੁਸੀਂ ਇਹਨਾਂ ਦੇ ਮੂੰਹ ਤੇ ਛਿੱਤਰ ਸਭ ਤੋਂ ਵੱਡਾ ਹੈ। ਜੇ ਪੱਚੀ ਤੀਹ ਹਜ਼ਾਰ ਤੇ ਤੁਸੀਂ ਗੁਰਦਾਸਪੁਰ ਤੋਂ ਆਪਣਾ ਉਮੀਦਵਾਰ ਪਾਰਲੀਮੈਂਟ ਜਿਤਾ ਲਿਓ, ਪਤਾ ਲੱਗ ਜੇ ਇਹਨਾਂ ਨੂੰ ਪਾੜਿਆਂ ਨੂੰ ਜਿੰਨਾ ਜ਼ੁਲਮ ਕੀਤਾ। ਲੋਕੀ ਜ਼ੁਲਮ ਦੇ ਖਿਲਾਫ ਖੜੇ ਹੁੰਦੇ ਆ। ਤੇ ਨਾਲੇ ਮਾਝੇ ਵਾਲੇ ਤੁਸੀਂ ਤਾਂ ਪੂਰੇ ਦਲੇਰ ਹੋ ਯਾਰ, ਗੱਲ ਕੀ ਹੈ? ਤੁਸੀਂ ਦੇਖਿਓ, ਮੈਂ ਪਾਰਟੀ ਦਾ ਤੁਸੀਂ ਮੈਨੂੰ ਮੋਢੀ ਬਣਾਇਆ, ਮੁਖੀ ਬਣਾਇਆ, ਮੈਂ ਦਿਨ ਰਾਤ ਲੱਗਿਆ ਜਿੱਥੇ ਕੋਈ ਸਮੱਸਿਆ ਹੈ ਮੰਨ ਲੈਣਾ। ਕਾਂਗਰਸ ਦਾ ਜਰਨੈਲ ਤਾਂ ਸੁੱਤਾ ਪਿਆ ਹੁਣ, ਇਸ ਟਾਈਮ ਤੋਂ ਡੱਕਿਆ ਹੋਣਾ ਮਤਲਬ। ਸੋ ਇਸ ਕਰਕੇ ਆਹ ਲੜਾਈ ਤੁਸੀਂ ਲੜਨੀ ਹੈ। ਡੇਢ ਮਹੀਨਾ ਪਾਰਟੀ ਨੂੰ ਦੇ ਦਿਓ, ਡੇਢ ਮਹੀਨਾ, ਡੇਢ ਮਹੀਨਾ ਘਰ ਘਰ ਫੈਲ ਜਿਓ, ਕੋਈ ਗੁੱਸਾ ਗਿਲਾ ਧੜੇਬੰਦੀ ਛੱਡ ਦਿਓ। ਕੇਰਾਂ ਆਪਾਂ ਜੰਗ ਜਿੱਤੀਏ, ਜਿੱਤ ਕੇ ਆਪਾਂ ਤੇਰਾਂ ਦੀਆਂ ਸੀਟਾਂ ਸੀਟਾਂ ਭੇਜ ਦਈਏ। ਤੇ ਮੈਂ ਤੈਨੂੰ ਇੰਨਾ ਦੱਸਦਾ ਤੁਹਾਨੂੰ, ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤੋ, ਕਿਸੇ ਅਫਸਰ ਦੀ ਹਿੰਮਤ ਨਹੀਂ ਹੋਊਗੀ ਤੁਹਾਡੇ ਤੇ ਝੂਠਾ ਪਰਚਾ ਦੇ ਦੇਣ, ਕਿਉਂਕਿ ਹੁਣ ਪਤਾ ਕੀ ਆ ਗਏ ਹੁਣ ਖਾਲਸੇ, ਆ ਗਈ ਸਰਕਾਰ।
ਸੋ ਲੋਕ ਸਭਾ ਚੋਣਾਂ ਨੇੜੇ ਹੋਣ ਕਾਰਨ ਸੁਖਬੀਰ ਬਾਦਲ ਲਗਾਤਾਰ ਵਰਕਰਾਂ ਵਿੱਚ ਜਾ ਜਾ ਕੇ ਮੀਟਿੰਗਾਂ ਕਰ ਰਹੇ ਨੇ। ਹੁਣ ਵੇਖਣਾ ਹੋਵੇਗਾ ਕਿ ਸੁਨੀਲ ਜਾਖੜ ਨੂੰ ਦਿੱਤੇ ਚੈਲੰਜ ਦਾ ਜਵਾਬ ਸੁਨੀਲ ਜਾਖੜ ਵੱਲੋਂ ਕੀ ਦਿੱਤਾ ਜਾਂਦਾ ਹੈ। ਗੁਰਦਾਸਪੁਰ ਤੋਂ ਹੇਮੰਤ ਨੰਦਾ, Punjabi lok channel.